ਨਹੀਂ, ਹੜ੍ਹਾਂ ਨੂੰ ਲੈ ਕੇ ਥੋੜ੍ਹਾ ਜਿਹਾ ਜੀ IMD ਦੀ ਮੀਟਿੰਗ ਹੈਗੀ ਆ, ਜਿਹੜਾ ਬਾਰਿਸ਼ ਸ਼ਾਇਦ ਹਿਮਾਚਲ 'ਚ ਔਰ J&K 'ਚ ਬਾਰਿਸ਼ ਪੈਣੀ ਹੈ, ਜਿਹਦੇ ਕਰਕੇ ਅਸੀਂ ਇਹਤਿਆਤਨ ਦੇ ਤੌਰ 'ਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਸਾਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਹਾਂ। ਕੋਈ ਇੰਨੇ ਪੈਨਿਕ ਵਾਲੀ ਲੋੜ ਨਹੀਂ, ਪਰ ਫਿਰ ਵੀ ਹੈ ਕਿ ਇਹਤਿਆਤ ਦੇ ਤੌਰ 'ਤੇ ਅਸੀਂ ਤਿਆਰ ਰਹੀਏ ਜੇ ਪਾਣੀ ਵੱਧਦਾ ਹੈ, ਕਿਉਂਕਿ ਸਾਡੇ ਧੂਸੀ ਬੰਨ ਥੋੜ੍ਹੇ ਜਿਹੇ ਬੰਨੇ ਜਾ ਰਹੇ ਨੇ, ਕੁਛ ਹਲੇ ਬੰਨਣ ਵਾਲੇ ਰਹਿੰਦੇ ਨੇ। ਉਹਦੇ ਇਹਤਿਆਤ ਦੇ ਤੌਰ 'ਤੇ ਅਸੀਂ ਮੀਟਿੰਗ ਕਰ ਰਹੇ ਹਾਂ ਕਿ ਆਪਣੇ ਆਪ ਨੂੰ ਪ੍ਰਿਪੇਅਰ ਰੱਖੀਏ, ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ ਸਾਡੇ।
ਸਰ, ਕਿੰਨਾ ਪਾਣੀ ਆਉਣ ਦੀ ਸੰਭਾਵਨਾ ਹੈ ਔਰ ਹੁਣ ਤੱਕ ਕਿੰਨਾ ਪਾਣੀ ਦਰਿਆ 'ਚ ਚੱਲ ਰਿਹਾ?
ਸਾਡੇ ਕੋਲ ਜਿਹੜਾ ਰਣਜੀਤ ਸਾਗਰ ਡੈਮ ਤੋਂ ਜੀ 37,000 ਚੱਲ ਰਿਹਾ ਪਾਣੀ ਇਸ ਟਾਈਮ, ਤੇ ਬਾਕੀ ਜਿਹੜਾ ਹੁਣ ਬਾਰਿਸ਼ ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ, ਉਹਦੇ ਵਿੱਚ ਜਿਹੜੀ ਬਾਰਿਸ਼ ਦਾ ਪਾਣੀ ਆਏਗਾ ਉਹ ਤਾਂ ਟਾਈਮ ਨਾਲ ਹੀ ਪਤਾ ਲੱਗੇਗਾ ਉਹਦੇ 'ਚ ਪਹਿਲੇ।
ਜਿੱਦਾਂ ਮਾਧੋਪੁਰ ਡੈਮ ਟੁੱਟਾ ਹੈ, ਬਹੁਤ ਜਗ੍ਹਾ ਤੇ ਬੰਨ੍ਹ ਵੀ ਆਪਣੇ ਏਰੀਏ 'ਚ ਟੁੱਟੇ ਹੋਏ ਨੇ, ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਸਰਕਾਰ?
ਦੇਖੋ ਜੀ, ਪਰਮਾਤਮਾ ਕਰੇ ਨੁਕਸਾਨ ਸਾਡਾ ਨਾ ਹੋਵੇ, ਅਸੀਂ ਵਿਸ਼ ਵੀ ਇਹੀ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਵੀ ਚਾਹੀਦਾ। ਇੰਨਾ ਵੱਡੇ ਜਦੋਂ ਸਾਡਾ ਹੜ੍ਹ ਆਇਆ ਉਦੋਂ ਵੀ ਪਰਮਾਤਮਾ ਨੇ ਸਾਨੂੰ ਬੜਾ ਬਚਾਇਆ, ਸਾਡਾ ਜਾਨ ਮਾਲ ਦਾ ਨੁਕਸਾਨ, ਜਾਨ ਦਾ ਨੁਕਸਾਨ ਸਾਡਾ ਨਹੀਂ ਹੋਇਆ, ਬਹੁਤ ਘੱਟ ਹੈ। ਤੇ ਉਹ ਉਮੀਦ ਹੈ ਕਿ ਜੇ ਇਸ ਵਾਰੀ ਪਾਣੀ ਆਇਆ ਤਾਂ ਐਂਟਰ ਕਰੇਗਾ, ਜ਼ਿਆਦਾ ਇੰਨਾ ਡਰਨ ਵਾਲੀ ਗੱਲ ਨਹੀਂ ਹੈਗੀ। ਬਟ ਇਹ ਹੈ ਕਿ ਇਹਤਿਆਤਨ ਤੌਰ 'ਤੇ ਫਿਰ ਵੀ ਅਸੀਂ ਲੈ ਕੇ ਚੱਲੀਏ ਕਿ ਅਸੀਂ ਆਪਣੇ ਆਪ ਨੂੰ ਤਿਆਰ ਰੱਖੀਏ।
ਦਰਿਆ ਨਾਲ ਲੱਗਦੇ ਲੋਕਾਂ ਨੂੰ ਕੀ ਅਪੀਲ ਕਰੇਗਾ?
ਇੱਕ ਤਾਂ ਅਸੀਂ ਇਹ ਕਹਿ ਰਹੇ ਵੀ ਇੱਕ ਇੰਸਟਰਕਸ਼ਨ ਵੀ ਇਸ਼ੂ ਕਰਤੀ ਹੈ, ਦਰਿਆਓਂ ਪਾਰ ਕੋਈ ਨਾ ਜਾਵੇ 10-12 ਤਰੀਕ ਤੱਕ ਕੋਈ ਨਹੀਂ ਜਾਏਗਾ। ਔਰ ਜਿਹੜੇ ਧੂਸੀ ਦੇ ਨਾਲ ਔਰ ਦਰਿਆ ਦੇ ਵਿੱਚ ਨੇ, ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਹੈ, ਕੋਈ ਇੰਸਟਰੂਮੈਂਟ ਹੈ, ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰਨ, ਉਹ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆ। ਅਸੀਂ ਆਪਣੇ ਰਿਲੀਫ ਸੈਂਟਰ ਬਣਾ ਰਹੇ ਹਾਂ, ਜਿਵੇਂ ਕੋਟ ਰਜਾਦਾ ਵਿੱਚ ਗੁਰਦੁਆਰਾ ਸਾਹਿਬ ਹੈ, ਸਕੂਲ ਹੈ, ਸਮਰਾਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਤੇ ਆਪਣੇ ਤਪ ਸਥਾਨ ਹੈ ਰਮਦਾਸ ਦੇ ਵਿੱਚ ਪ੍ਰੋਪਰ। ਅਸੀਂ ਇਹਨਾਂ ਦੇ ਵਿੱਚ ਆਪਣਾ ਸ਼ੈਲਟਰ ਹੋਮ ਵੀ ਤਿਆਰ ਕਰ ਰਹੇ ਨੇ। ਤੇ ਕੋਈ ਪਰ ਇਹ ਹੈ ਵੀ ਇਹ ਤਾਂ ਦੱਸ ਰਿਹਾ ਤੁਹਾਨੂੰ ਵੀ ਜੇ ਲੋੜ ਪਏ, ਪਰ ਵੈਸੇ ਉਮੀਦ ਹੈ ਕਿ ਲੋੜ ਨਹੀਂ ਪਏ।
ਪਸ਼ੂ ਵਜੋਂ ਕਿੰਨਾ ਕੁ ਲੱਗਦਾ ਪਾਣੀ ਜਿਹੜਾ ਚੇਤਾਵਨੀ ਕਿੰਨੀ ਕੁ ਹੈ ਤੇ ਕਿੰਨਾ ਕੁ ਪਾਣੀ ਛੱਡਿਆ ਜਾ ਸਕਦਾ ਹੈ ਹਾਈ ਲੈਵਲ ਤੇ, ਵੱਧ ਤੋਂ ਵੱਧ ਕਿੰਨੀ ਕੁ?
ਤੇ ਪਾਣੀ ਛੱਡਣ ਵਾਲਾ ਕੁਛ ਨਹੀਂ ਇਸ਼ੂ ਹੈਗਾ ਜੀ, ਬਾਰਿਸ਼ ਦੇ ਕਰਕੇ ਸਾਨੂੰ ਹੈਗਾ ਵੀ ਬਾਰਿਸ਼ ਜ਼ਿਆਦਾ ਨਾ ਹੋ ਜਾਏ। ਜਿਵੇਂ ਪਹਿਲਾਂ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਬਾਰਿਸ਼ ਹੋ ਗਈ ਸੀ, ਉਹ ਸਾਨੂੰ ਜਿਹੜਾ ਉੱਝ ਦਾ ਪਾਣੀ ਹੈ, ਉੱਝ ਦਾ ਪਾਣੀ ਕਿੰਨੀ ਕੁਆਂਟਿਟੀ 'ਚ ਆਉਣਾ ਹੈ ਜਾਂ ਰੁਕ ਕੇ ਭੇਜਣਾ ਉਹਦੇ ਬਾਰੇ ਅਸੈਸਮੈਂਟ ਨਹੀਂ ਹੁੰਦੀ। ਉਹ ਜਿੰਨਾ ਬਾਰਿਸ਼ ਦਾ ਪਾਣੀ ਉਹ ਸਿੱਧਾ ਸਾਡੇ ਕੋਲ ਮਕੌੜਾ ਪਤਨ ਆ ਕੇ ਤੇ ਸਾਨੂੰ ਗੁਰਦਾਸਪੁਰ ਜਾ ਕੇ ਸਾਡੇ ਰਾਵੀ 'ਚ ਮਿਲ ਜਾਂਦਾ।
ਅਜਿਹਾ ਬਣਿਆ ਕਿ ਲੋਕ ਆਪਣੇ ਜਿਹੜੇ ਪਸ਼ੂਆਂ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਜਾਣ।
ਉਹ ਸਾਡੀ ਬੇਨਤੀ ਹੈ, ਸਾਡੀ ਰਿਕੁਐਸਟ ਹੈ ਕਿ ਆਪਣੇ ਜਿਹੜੇ ਪਸ਼ੂ ਨੇ ਉਹਨੂੰ ਥੋੜ੍ਹੇ ਉੱਚੀ ਜਗ੍ਹਾ 'ਚ ਕਰ ਲਓ, ਕਿਉਂਕਿ ਪਿੱਛੇ ਅਸੀਂ ਦੇਖਿਆ ਇੱਕ ਦੋ ਇਹ ਜਗ੍ਹਾ 'ਤੇ ਪਸ਼ੂ ਬੰਨੇ ਰਹਿ ਗਏ, ਉਹੋ ਜਿਹਾ ਕੰਮ ਨਾ ਹੋਏ। ਉਸ ਇਹਤਿਆਤ ਦੇ ਤੌਰ 'ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਤੇ ਸਾਡੇ ਵੱਲੋਂ ਅਪੀਲ ਹੈ ਕਿ ਧੂਸੀ ਇਹ ਰਾਵੀ ਕੋਈ ਪਾਰ ਨਾ ਕਰੇ। ਧੂਸੀ ਤੋਂ ਅੱਗੇ ਰਾਵੀ ਦੇ ਵਿਚਕਾਰ ਅਗਰ ਕੋਈ ਡੇਰਾ ਹੈ ਜਾਂ ਕਿਸੇ ਦੇ ਪਸ਼ੂ ਨੇ, ਤੇ ਉਹ ਕਿਰਪਾ ਕਰਕੇ ਧੂਸੀ ਤੋਂ ਉਰਲੇ ਸਾਈਡ ਆ ਜਾਣ ਤੇ ਉੱਚੇ ਸਥਾਨ ਤੇ ਆਪਣੇ ਆਪ ਨੂੰ, ਪਸ਼ੂਆਂ ਨੂੰ ਬੰਨ੍ਹ ਲੈਣ ਤੇ ਆਪਣਾ ਆਪ ਨੂੰ ਵੀ ਸੇਫ ਰੱਖਣ।
ਸਰ, ਰਾਵੀ ਦੇ ਨਾਲ ਲੱਗਦੇ ਪਿੰਡਾਂ ਨੂੰ ਵੀ ਅਲਰਟ ਕੀਤਾ ਗਿਆ ਹੈ, ਉਹਨਾਂ ਨੂੰ ਵੀ ਜਾਣ ਵਾਸਤੇ ਕਿਹਾ ਗਿਆ ਵੀ ਸੁਰੱਖਿਅਤ ਥਾਵਾਂ ਤੇ ਚਲੇ ਜਾਣ?
ਨਹੀਂ, ਹਾਲੇ ਕੋਈ ਸੁਰੱਖਿਅਤ ਥਾਂ ਤੇ ਨਹੀਂ। ਵੈਸੇ ਅਸੀਂ ਰਿਲੀਫ ਸੈਂਟਰ ਬਣਾਤੇ ਨੇ, ਚਾਰ ਪੰਜ ਪੰਜ ਸੈਂਟਰ ਬਣਾਏ ਨੇ ਰਿਲੀਫ ਸੈਂਟਰ, ਤੇ ਜੇ ਲੱਗਦਾ ਹੋਵੇ ਤਾਂ ਰਿਲੀਫ ਸੈਂਟਰ ਵੀ ਆ ਸਕਦੇ ਹੋ। ਹਾਲੇ ਅਸੀਂ ਇਵੈਕੂਏਸ਼ਨ ਨਹੀਂ ਕਰਵਾ ਰਹੇ, ਖਾਲੀ ਨਹੀਂ ਕਰਵਾ ਰਹੇ, ਲੇਕਿਨ ਅਗਰ ਕਿਸੇ ਨੂੰ ਡਰ ਹੈ ਜਾਂ ਕਿਸੇ ਨੂੰ ਲੱਗਦਾ ਹੈ, ਪਹਿਲੇ ਤੋਂ ਡਰ ਹੈ, ਉਹ ਸਾਡੇ ਰਿਲੀਫ ਸੈਂਟਰ ਤੇ ਆ ਸਕਦਾ ਹੈ, ਉਹਨਾਂ ਦਾ ਮੋਸਟ welcome, ਅਸੀਂ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ।